ਮਾਰੂ ਆਦਿ ਕੋਰ ਦੇ ਵਿੱਚ ਆਪ ਔਰ ਸਾਨੂੰ ਉਸਦੀ ਦਾ ਅਨੁਸਾਰ ਕਾ ਗਾਣਾ ਸੀ ਤੇ ਆਪਕਾ ਨੂੰ ਪਤਾ ਹੀ ਹੈ ਜੋ ਮੇ ਹੋਣਾ ਜੋ ਟਾਈਮ ਆ ਰਿਹਾ ਬਹੁਤ ਮੰਦ ਭਾਗਾ ਟਾਈਮ ਹੈ ਸੋ ਉਹਨਾਂ ਦਾ ਐਸੋ ਸਮਾਂ ਦੇ ਹੱਥ ਦੇ ਸਾਹੇ ਹੀ ਆਪਣੇ ਜੋ ਬੱਚੇ ਆ ਇਹਨਾਂ ਨੂੰ ਦੱਸਾਂ ਦੇ ਖਤਰਾ ਕੁਰਬਾਨੀ ਕੀਤੀ ਹੈ ਉਹ ਸਾਨੂੰ ਪਤਾ ਹੀ ਹੈ ਸੋਹਰਾ ਕਾਲ ਹੋ ਰਹਾ ਹੈ ਤੁਮੇ ਗੇਂਤੀ ਕਰਦਾ ਹੈ ਪਰਨਾ ਬੰਦੇ ਜਦ ਮਾਰਾਂ ਰਹਿਰ ਸਿੰਘ ਪਤਾ ਹੀ ਦੇਵ ਸਿੰਘ ਜੀ ਸੇਖੋਗੇ ਉਹ ਸਟੇਜ ਤੇ ਮਹੰਦ ਪਾਈ ਦੇਵ ਸਿੰਘ ਜੀ ਸੇਖੋਗੇ ਜੋ ਪਾਸੇ ਨਾਲ ਵੀ ਇੱਥੇ ਸਮਾਸਰ ਕਸੀ ਅੱਜ ਵੀ ਰੱਖਿਆ ਨਾ ਕੋਈ ਜੇ ਸੋਵੇ ਸਰਾਤ ਲੰਮੇ ਬਤੋਰੀਆ ਇਹ ਜੋਰ ਸਾਡੇ ਤੋਂ ਹੋ ਰਿਹਾ ਉਸੇ ਭਰਾਏ ਦੇ ਵਿੱਚ ਵੀ ਤੇ ਜਿਹੜੇ ਬਾਤ ਨੂੰ ਰੋਕਦੀ ਆ ਉਹ ਰੋਕੀ ਦੇ ਵਿੱਚੋਂ ਅੰਦਰ ਲੱਗੂ ਚਾਹੀਦਾ ਕਿ ਅਸੀਂ ਅਗੜੇ ਲਿਖਾਵਾਂਗੇ ਤੇ ਇਸ ਕਰਕੇ ਆ ਕਿ ਅਸੀਂ ਅੱਜ ਜਿਹੜਾ ਕੱਠ ਕੀਤਾ ਸੀਗਾ ਕੱਲੇ ਮੇਰੇ ਤੋਂ ਦਰਦ करेंगे सामने दसेंगे कि उसके बाद कमल चुकाएंगे तो वो थोड़ा कर देंगे शायद कि जिन्ना जरूरत नहीं हम काम देता इन्ना जो बोलता है मैं जिम्मा ना जाता हूँ वाय जरूरी का काम था वाय जरूरी की था बहुत बात है बहुत जब यह वेंचर की सेटों के सामान सोहर मालिकों ने हाँ

ਇਹ ਇੱਕ ਕਹਾਣੀ ਇਤਿਹਾਸ ਦੇ ਵਿੱਚ ਬੱਲ ਹੁੰਦਾ ਹੈ। ਗੁਰੂ ਨਾਨਕ ਪ੍ਰਭਾ ਸ਼ਮਾਹ ਰਾਜੀ ਨੇ ਭਰਾਜੀ ਨੂੰ ਬਣਾਇਆ ਸੀ ਭਾਈ ਮਰਦਾਨੇ ਨੂੰ। ਇਹ ਵੀ ਭਰਾ ਜਿੱਤਾ ਨੇ ਕਿੰਨੂੰ ਬਣਾਇਆ ਹੈ ਭਾਈ ਜੈਤਾ ਜੀ ਨੂੰ। ਦੇਖੋ ਕੀ ਬੋਲਦੇ ਹੈ ਸਾਰਿਆਂ ਨੂੰ ਇੱਕ ਕਰਕੇ ਆਪਾਂ ਇਹ ਮਾਦੀ ਔਲਾਦ ਹੈ। ਉਹਨਾਂ ਦੇ ਅੰਸ਼ ਵੰਸ਼ ਹੈ। ਜਿਹੜੇ ਸ਼ੇਰ ਹੁੰਦੇ ਹੈ ਸਭ ਨਾਲ ਜਿਹੜੇ ਸਾਂਝੇ ਹੁੰਦੇ ਹੈ। ਇੱਕ ਵਾਰੀ ਤੁਸੀਂ ਮੱਝੀ ਸੱਤੀ ਕਰੀਏ ਆਪਾਂ। ਨਹੀਂ ਜੀ ਸੰਜੀਤ ਜੀ ਆ ਗਏ ਸਾਵਨਾ ਲਈ ਆਏ ਵਾਤਵਾਤ ਦਾ ਧੰਵਾਦ ਆਈ ਅਮਰਜੀਤ ਸਿੰਘ ਖਾਲਸਾ ਸਾਨੂੰ ਬੇਨਤੀ ਕਰਦਾ ਹੈ ਭਾਈ ਪਰਮਜੀਤ ਸਿੰਘ ਗ్రాਮੀ ਗਾਠੀਣਾ ਉਹਨਾਂ ਦੀ ਬੇਨਤੀ ਆ ਉਸ ਕੇ ਤੇ ਆ

ਲਾਰੋ ਘਰ ਵਾਂਦੇ ਸੱਜਣਾਂ ਲਈ ਸਭ ਤੋਂ ਪਹਿਲਾਂ ਚੱਲਦੀ ਰਹੀ ਹੈ ਐਂਗਲ ਚੱਲਦੀ ਜੋ ਸਾਡੇ ਦੇਗ ਮਾਰੂ ਗੱਦੇਵੰਦਿਆਂ ਤੋਂ ਔਰ ਆਵਾਜ਼ ਪੰਜਾਬ ਜੋ ਵੀ ਵਾਂਦੇ ਸੱਜਣ ਔਰ ਸਾਡੇ ਪਿੰਡਾਂ ਮਹੋਤਵੀਂ ਵਧੀਆ ਖਿਡਾਰੀ ਹਰਜਿੰਦਰ ਸਿੰਘ ਕਾਲਾ ਗੱਡਿਆਣਾ ਇਹ ਪਹਿਲੇ ਦਿਨ ਤੋਂ ਪੱਖ ਸਾਡੇ ਨਾਲ ਹੋ ਰਿਹਾ ਹੈ ਔ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਦੱਲ ਇਹ ਐ ਸਾਜੀ ਜਿਸੇ ਨੂੰ ਆਜਾ ਨਾਲ ਰੱਜ ਜਵਾਬ ਦੇਣਾ ਹੈ ਜੇ ਕਾਰਜਕਿਰਤਾ ਗਲਤ ਕੀਤਾ ਲੱਸੀ ਗਲਤ ਕੀਤਾ ਗਲਤ ਕੀਤਾ ਹੀ ਠੀਕ ਹੈ ਜੋ ਤੇ ਬਾਬਾ ਜੀ ਦਾ ਕੁਤ ਲਾਣਾ ਸੀ ਸਹੀ ਸਤ ਗਲਤ ਅੱਜ ਕੁਛ ਬੰਦੇ ਪਿੰਡ ਦੇ ਹੈਗੇ ਆ ਜੋ ਸਦਾ ਸਾਥ ਨਹੀਂ ਹੋਏ। ਪਰ ਮਿਹਰਤ ਕਰਨਤ ਹੋਣੀ ਹੈ। ਅਸੀਂ ਬਾਈ ਜੀ ਇੱਕ ਕਾਰਜ ਸ਼ੁਰੂ ਕੀਤਾ ਚਾਰ ਪੰਜ ਚਲੋ ਅਸੀਂ ਇਹਨਾਂ ਨੂੰ ਬੁਲਾਏ ਮੇਰੇ ਨਾਲ ਖਿਆਲ ਇੱਥੇ ਜਿੱਥੇ ਜਦੋਂ ਸਭ ਨੂੰ ਲਾਜ ਜਾ ਰਹਾ ਹੈ ਕੋਈ ਸੋਮਨੀ ਕਮੇਟੀ ਜਿਹੜਾ ਆਪਣੀ ਜਿਹੜਾ ਨਹੀਂ ਸ਼ੁਰੂ ਕਰਨ ਕਮੇਟੀ ਜਿਹੜਾ ਹੁਣ ਇਹਨੇ ਕਿਸੇ ਆਪਾ ਕਲਾਕਾਰ ਦਾ ਕਿਸੇ ਨਸ਼ੀਦਾ ਤਸਵੀਰ ਨਹੀਂ ਲਾ ਰਹੀ ਸੀ ਇਹ ਸ਼੍ਰੋਮਣੀ ਸ਼ਹੀਰ ਬਾਬਾ ਜੀ ਉੱਤੇ ਜੀ ਦਾ ਜੋ ਸ਼ੂਰੂ ਕਰਾ ਰਹੀ ਸੀ ਉਹ ਆਪਣੇ ਕਿਸੇ ਮੱਧ ਵਿੱਚ ਕਿਸੇ ਜਗਾ ਬਤਾ ਪਰ ਉਸਨੀ ਵੀ ਬਹੁਤ ਸ੍ਰੀ ਮਹਨਾਤ ਉਹ ਲੇਖ ਘਟਾ ਉਹ ਸਾਈਂ ਭਾਈ ਮੈਂ ਤਾਂ ਖੁੱਲੇ ਤੋਂ ਬਾਅਦ ਉਸ ਨੂੰ ਪਾਈ ਦਾ ਰਸੂਖ ਕੀਤੀ ਉਸਨੇ ਸਾਨੂੰ ਇੱਕ ਮਿੰਟ ਦੇ ਰੁਕਾ ਕੇ ਕਹਿੰਦੇ ਗੰਦੂ ਨੂੰ ਬੱਦੂ ਸਭ ਤੋਂ ਪਹਿਲਾਂ ਮੈਂ ਆਪਣੇ ਵਸੂਖਾ ਚਲੋ ਜਿੱਤੇ ਖੁੱਲੇ ਤੋਂ ਚੱਲਦੇ ਅਸੀਂ ਗਏ ਸਾਡੇ ਨਾਲ ਸੰਗਤ ਦੇ ਪੰਡੀਆਂ ਨੇ ਵਸਾਈ ਰੱਖੇ ਲੰਗਰ ਨੂੰ ਮੈਂ ਇੱਕ ਮਿੰਟ ਦੇ ਰੁਕ ਸਾਨੂੰ ਖਾਣੇ ਤੋਂ ਬਾਅਦ ਲੰਗਰ ਫਿਰ ਉਸ ਤੋਂ ਬਾਅਦ 15 ਫੀਟ ਦੇ ਰਾਤ ਨੂੰ ਆ ਤੋ ਖੁੱਲੇ ਰਹਿੰਦੇ 15 ਕਿਲੋਮੀਟਰ ਦੀ ਰਾਤ ਨੂੰ ਇਹ ਨੂੰ ਪਾੜਿਆ ਪਹਿਲਾਂ ਤੂੰ ਖੜੇ ਵਿੱਚ ਪੈਸੋ ਤੋਂ ਤਾਂ ਮੇਰੇ ਕੋਲ ਸੀ ਬਿਨਾਂ ਤੁਸੇ ਤਾਂ ਮੰਨਣੀ ਆ ਨਾ ਜਿਹੜਾ ਇਸ ਸਟੇਡੀਓ ਉੱਲੜ ਕਰਦਾ ਅਸੀਂ ਤਾਂ ਨਹੀਂ ਕਿੰਦਾ ਆਦਿ ਸਿਖਰ ਤਾਂ ਇਹਨਾਂ ਨਾਲ ਹੀ ਖੜਾ ਹਾਂ ਕਿ ਕਿਹਨਾਂ ਦੇ ਖਾਣ ਨੂੰ ਸਟੇਮ ਲੈ ਕੇ ਆ ਤੇ ਇਹ ਕਦੀ ਤੋਂ ਆ ਰਹੇ ਹੋ ਕੋਈ ਜੋ ਸਾਦਕ ਨੂੰ ਫੋੜ ਜਾਂਦੇ ਆ ਇਹ ਨਹੀਂ ਗਰਾਹਲ ਵਿੱਚ ਕੋਈ ਨਹੀਂ

ਆਪਣੇ ਤੋਂ ਮਾਰ ਕਰ ਰਹੇ ਕਰਦੇ ਠੀਕ ਹੈ ਜੀ ਅਸੀਂ ਤੁਹਾਨੂੰ ਇੱਕ ਕਰਕੇ ਬੁਲਾਇਆ ਜੀ ਸਾਡਾ ਸਾਥ ਦੇਵੋ ਅੱਜ ਇਕੱਲੇ ਨਹੀਂ ਹੋ ਰਿਹਾ ਤੇ ਤੁਹਾਡੇ ਕੋਲ ਵੀ ਹੋਰ ਗੱਲਾਂ ਠੀਕ ਹੈ ਜੀ ਹੋਏ ਤੇ ਕੋਈ ਨਸ਼ਾ ਬਿਲਕੁਲ ਗਲਤ ਹੈ ਕੋਈ ਨਸ਼ਾ ਨਹੀਂ ਆਇਆ ਕਿਸੇ ਦਾ ਹੋ ਨਹੀਂ ਆਇਆ ਇਹ ਜੀ ਰਿਹਾ ਤਾਂ ਉਹ ਵੱਖਰੇ ਬਾਕੀ ਇਹਦਾ ਸਿਨਾਲ ਲਾਇ ਲਾਇ ਇਹਨਾਂ ਦੇ ਚੱਕਾ ਸਿੱਤੇ ਜੀ ਕਾਫੀ ਰਹੀ ਜਿੰਨੇ ਸਾਡੇ ਨਾਲ ਪਾ ਰਹੇ ਨੇ ਸਭ ਤੋਂ ਵੱਧ ਸੁਣਵਾਉਣ ਨੂੰ ਕਹ ਰਹੇ ਨੇ ਕਿ ਤੇ ਸੇਤੂ ਜੇਤੂ ਤੋਂ ਬੰਦਾ ਚੱਲਿਆ ਉਹ ਸਾਡੇ ਨਵੇਂ ਨਾਂ ਦਾ ਕੰਮ ਵੀ ਕਿਤੇ ਬਾਅਦ ਵਿੱਚ 12ਵੇਂ ਵਸੰਤ ਦਾ ਬੋਤਲਵਾਦ ਹੋਇਆ ਇਹਦਾ ਖਾਲਸਾ ਬੜੀ ਬੜੀ ਬੋਲਦਾ ਹੈ ਮੈਂ ਜਵਾਹਰ ਤਨੇ ਦਾ ਮਤਾ ਜੀ ਨੂੰ ਸਹਿ ਪ੍ਰਧਾਨ ਪਾਈ ਜਸ਼ਨ ਸਿੰਘ ਜੀ ਦੇ ਦੇਖਦਾ ਬਹੁਤ ਬਹੁਤ ਧੰਨਵਾਦ ਬਹੁਤ ਬੇਨਤੀ ਕਰਦਾ ਹਾਂ ਸਾਰੇ ਅਨੁਭਵੀ ਸੰਗਤ ਖਾਲਸਾ ਸਾਡੇ ਹਿੱਕੇ ਜਿਹੜੇ ਆਏ ਤੇ ਦੂਰੋਂ ਲਿੜੋਂ ਪਿੰਡੋਂ ਪਹੁੰਚਿਆ ਨਾਲ ਅੱਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਦੋਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਨਿਗੇ ਉੱਥੇ ਲਾਉਣ ਦੀਆਂ ਸਾਰੇ ਬੇਨਤੀਆਂ ਮੈਂ ਤੁਹਾਨੂੰ ਦੋੱਚ ਦਵਾਈ ਪੰਚ ਵਰਦਨ ਦੇ ਪ੍ਰਾਣ ਬਾਈ ਕਾਲ ਵਿੱਚ ਦੀਗਾ ਸਾਰਿਆਂ ਨੂੰ ਫੈਮਿਲੀ ਦੇ ਨਾਲ ਹੀ ਜੇ ਲੈ ਗਏ ਕਿਉਂਕਿ ਇਹ ਹਰ ਹਰਤੇ ਆਉਣ ਨਾਲ ਇੱਥੇ ਕੋਈ ਰੋਕਤ ਵਾਲਾ ਬਟਾ ਨਹੀਂ ਲੰਦਾ ਇੱਥੇ ਸੱਚ ਜਗਾ ਹੈਗੀ ਹੈ ਇਸ ਲਈ ਜੇ ਜੇ ਨਿਬਤਾਈ ਹੁੰਦਾ ਅੰਨੂ ਦਵਾਈ ਦੇ ਵਰਤਨ ਪਈ ਅਨੂਆਂ ਅੰਦਰ ਪਾਇਰ ਇੱਥੇ ਗੋਲ ਹੈ ਬਾਕੀ ਉਹਨਾਂ ਨੂੰ ਲਗਾਤਾਰ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਹੈ ਅਸੂਲ ਘੁਣਾਇਆ ਅੱਜ ਵੀ ਵਿੱਚ ਘੁਣਾਇਆ ਹੈਗਾ ਇਹ ਮਰਦੇ ਮਰਦੇ ਨਾਲ ਖਾਏ ਆ ਫੁੱਟ ਨਿਭਾ ਕੇ ਰਾਈ ਦੇ ਨਾਲ ਖੜਾ ਦਿੰਦੇ ਆ ਰਾਈ ਦਾ ਕਿਵੇਂ ਗੱਲ ਲਗੇ ਹੰਡ ਦਾਇਆ ਘਟਾ ਦੇਵੇ ਕਟਾਕੋਟ ਸਾਡੇ ਮੁਰਾਦ ਕਰਨੋ ਸਾਹਮਣੇ ਆਪਰੇ ਮੰਗਣੋ ਬਾਕੀ ਫਿਰ ਖੰਗਰਦਾ ਜੇ ਵੀ ਕਰੂਗੀ ਇਤਨੀ ਅਸੀਂ ਸਾਰਿਆਂ ਨੂੰ ਭਗਤਾਂ ਨੂੰ ਦੂਰ ਆ ਗਿਆ ਹਨ ਜੋ ਵੀ ਜਪਾ ਦੇ ਲਖਾ ਗਿਆ ਹਨ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਡਾ ਇਸ ਦੇ ਵਿੱਚ ਪੂਰਤਾਈ ਜਾਂ ਦਿਓ ਅਸੀਂ ਸਾਰਿਆਂ ਦਾ ਦਿਲੋਂ ਤੁਹਾਨੂੰ ਬਧਿ ਹੋਵਾਂਗੇ ਵਾਹਿਗੁਰੂ ਦਾ ਤਸਾਹ ਵਾਹਿਗੁਰੂ ਦੀ ਕੀਮਤੇ ਬਹੁਤ ਬਹੁਤ ਧੰਨਵਾਦ ਕੌਣ ਸਾ ਅਮਰ ਸਿੰਘ ਜੀ ਜਿਹੜਾ ਬਹੁਤ ਤਰ੍ਹਾਂ ਆਜ ਵਰਨਾ ਗੇੜ ਤੇ ਕਰਦਾ ਆ ਫਾਈਲ ਹੋਈ ਜੀ ਖਾਲਸਾ ਗੱਲ ਉਹ ਆਇਆ ਹੈ ਸਾਥ ਸਾਥ ਤੋਂ ਬਾਤ ਕਰਨਗੇ ਅੱਗੇ ਬਾਤ ਤੇ ਦੋ ਇਨਸਾਨ ਸੁਭਾਨੀ ਉਸ ਬਾਰੇ ਇਹ ਵਾਰੀ ਦੀ ਗੱਲ ਵੀ ਹੋਈ ਜੀ ਕਿ ਦੱਸਿਆ ਗਿਆ ਕੋਈ ਗੰਟੀ ਆ ਉਹ ਵਾਸਤੇ ਤੇ ਕੋਈ ਨਹੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਛੋਟੇ ਛੱਦੇ ਦੇ ਆੌਰ ਦੇ ਬਹੁਤ ਹੀ ਧੰਨਵਾਦ ਜੀ ਕਾਇਆ ਮੈਂ ਮੈਂ ਕੋਨੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦੋ ਦਿਨ ਦੇ ਨਾਲ ਗੱਲ ਹੋ ਜੇ ਬਾਜੂ ਵੀ ਵੀਡੀਓ ਕਾਇਨਾ ਇਹ ਉਹ ਦੱਸ ਦਿੱਤਾ। ਇਹ ਤੋਂ ਵੱਧ ਵੀਰ ਰਜਿੰਦਰ ਕੌਰ ਜੀ ਬਾਗਾ ਪ੍ਰਾਨਾ ਇਹਨਾਂ ਨੇ ਸਾਰੇ ਇਹ ਕਹਿੰਦੇ ਆ ਜੀ ਕਿ ਸਟੇ ਰਹਿ ਜਾਓ ਜੀ। ਕਰੂਰ ਜਿਨਨੇ ਵੀ ਵੱਧ ਟ੍ਰੈਨੋ ਬੱਤ ਲੱਗਿਆ ਉਹ ਵੀਰ ਦੇ ਲਾਇਆ ਵੱਡੀ ਦੇਣਾ ਇਹਨਾਂ ਇਹਨਾਂ ਚਾ ਬਹੁਤ ਬਹੁਤ ਧੰਨਵਾਦ ਕਾ ਨਮਾਜ਼ ਬਾਬਾ ਦੇਵ ਸਿੰਘ ਜੀ ਸੈਜੋ ਗਿਆ ਬੰਦਾ ਭਾਈ ਹਰਪ੍ਰੀਤ ਸਿੰਘ ਜੀ ਸਮਾਰਕ ਤੇ ਬਹੁਤ ਬਹੁਤ ਧੰਨਵਾਦ ਹੈ ਸੈਤੀ ਸਹਿਬ ਨੂੰ ਸਪੈਸ਼ਲ ਦੇਤੀ ਲਈ ਗਈ ਅੱਜ ਆਪਸ ਤੇ ਆਪ ਦੇ ਤਾਲੀ ਨਾਲ ਭਾਈ ਅਮਰਪਾਲ ਸਿੰਘ ਜੀ ਖਾਲਸਾ ਮੁਖਰ ਬਹੁਤ ਸ਼ੇਦੀ ਪਹੁੰਚ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਕੋਈ ਮਾਫੀ ਚਾਹੁੰਦੇ ਹਾਂ ਜਿਨ੍ਹਾਂ ਨੂੰ ਇਹੰਦੇ ਤੋਂ ਦਿੱਸਾ ਔਰ ਜਿਹੜੇ ਸਹਿਜੋਂ ਸੇ ਚਰਨੋਂ ਸਾਹ ਉਹਨਾਂ ਨੂੰ ਮਾਫੀ ਚਾਹੁੰਦੇ ਹਾਂ ਸੋ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਮੀਡੀਆ ਵਾਲਿਆਂ ਦੇ ਫੇਰ ਮੰਤੋ ਮੀਡੀਆ ਤੋਂ ਬਖਤਾਰ ਸਿੰਘ ਜੀ ਰਾਜੂ ਕਨ ਜੀਓ ਅਤਾ ਤੇ ਨਰਮਨ ਸਿੰਘ ਜੀ ਦੇ ਰਣਜੀਤਾ ਜੋ ਕਿ ਸਿੱਧਾ ਲਾਈਵ ਕਰ ਰਹੇ ਹਾਂ ਇਹਨਾਂ ਦਾ ਪਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸੋ ਹਾਂ ਬੇਨਤੀ ਕਰਦੇ ਹਾਂ ਸਾਡੇ ਬੇਟੀ ਬਲਜੀਤ ਕੌਰ ਔਰ ਧਾਗੀ ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ 'ਤੇ ਆਉਣ। ਹਰਕਤ ਨਹੀਂ। ਕਿਹੜੀ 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 ਘਟਨਾ ਵਾ। ਰਾਇਬੁਰ ਦੀ ਕਹਾਸਾ ਰਾਇਬੁਰ ਦੀ ਕਿਸਮਤੇ ਬਦ ਨਿੰਦਨ ਜੋ ਘਟਦਾ ਮ ਜਿਨ੍ਹਾਂ ਨੇ ਆਪਣੀ ਹਾਧੇ ਕੁਰਬਾਨੀਆਂ ਦਿੱਤੀਆਂ ਆ ਬਾਬਾ ਜੀਨ ਸਿੰਘ ਜੀ ਨੇ ਤਾਂ ਇਹਦੇ ਹੀ ਕੱਢਾ ਜਿਸਨੂੰ ਸੰਸਾਨੇ ਕੀਤੀ ਆ ਕੋਈ ਨਹੀਂ ਕੀ ਡੋ ਬੜਾ ਬੜਾ ਮਨ ਦੁਖੀ ਹੋਇਆ ਹੋਇਆ ਇਸ ਪਿੱਛੇ ਤਾਂ ਜਿਹੜਾ ਸੋਢੀ ਵੀਰ ਏਮਤਪੁਰਾ ਦਾ ਬਹੁਤ ਕਾਹਦੀ ਏਮਤਪੁਰਾ ਵਾਸੀ ਬਾਬਾ ਸਾਹਿਬ ਜੀ ਦੇ ਬੋਤਨ ਆਇਆ ਨਾਨਕ ਜੀ ਤੇ ਜਾੜਿਆ ਸੀ ਕੜੇ ਵੀਰ ਬਹੁਤ ਖੁਸ਼ ਨਾਰਸ਼ ਕੀਤਾ ਵਾ ਤੇ ਇਸ ਕਾਚੇ ਹੋਈਆ ਅਦਆਤ ਅੱਜ ਏਮਤਪੁਰਾ ਦੇ ਚੌਕ ਦੇ ਵਿੱਚ ਬਾਬਾ ਸਾਹਿਬ ਜੀ ਦੇ ਬੋਤ ਲੱਗਿਆ ਵਾ ਤਾਂ ਭਗਤ ਸਿੰਘ ਮੱਗਿਆ ਹੋਆ ਤੇ ਮੇਰੀ ਨਜ਼ਰ ਮੇਰੇ ਹੱਥਾਂ 'ਚ ਹੀ ਬੰਨ੍ਹ ਕੇ ਇਹ ਹੀ ਬੈਂਕੀਏ ਕਿ ਤੁਸੀਂ ਇਕੱਠੇ ਹੋ ਲੋ ਆਪ ਨੇ ਨੂੰ ਗੈਸ ਵਾਲੇ ਆ ਕੇ ਬਾਬਾ ਜੀ ਦੇ ਦੀਪਕੌਰ ਜੀ ਭਾਗੀ ਦੇ ਹੁਣ ਜੈ ਜੀ ਕਰਵਾ ਗੋਇੰਦ ਸਮਾਜ ਪਾਰਟੀ ਦੇ ਜਿਲ੍ਹਾ ਪ੍ਰਧਾਨ ਬਾਈਕੇਲ ਸੈਕਸ਼ਨ ਤੋਂ ਕੋ ਉਹ ਪੰਚਾਇਤ ਸਟੇਜ ਅੱਡੋ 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 ਜੀ ਠੀਕ ਹੈ ਬੜੀ ਬਈ ਤਾਂ ਆਜੀ ਭਗਤਪੁਰ ਸ੍ਰੀਮੰਦਰ ਸਿੰਘ ਜੀ ਦੇ ਪ੍ਰਗਟ ਸਨ ਤੇ ਰੋਸ਼ਟਕਾਰਜੋ ਦੇ ਵੱਡੇ ਵੀਰ ਅੰਤਰਰਾਸ਼ਟਰੀ ਖੁੱਡੀ ਖਿਡਾਰੀ ਜਗਜੀਤ ਕਾਲਾ ਸਿੰਘ ਜੀ ਸਭੀ ਪਰਕੀਰ ਸਿੰਘ ਸਤਿ ਸ੍ਰੀ ਅਕਾਲ ਸ੍ਰੀ ਗੁਰੂ ਜੀ ਸੋਹਰਾ ਮੋਤੀ ਸਿੰਘ ਜੀ ਸੋਹਰਾ ਦੇਵ ਸਿੰਘ ਜੀ ਤੁਹਾਡਾ ਵਾਜੂ ਸਭਾ ਵਰਗ ਨੂੰ ਵਾਜੂ ਸਭਾ ਵਰਗ ਦੀ ਝੰਡਾ ਦੋਨ ਦੇ ਅਨੁਸਾਰ ਜੁੜ ਸਰਦਾਰ ਜਿੰਦ ਸਿੰਘ ਜੀ ਤੋਂ ਹੋਰ ਵੀ ਤੁਹਾਡਾ ਸ਼ਕਤੀ ਵੱਲ ਤੋਂ ਪਰਨਾ ਪਿਆ ਅੱਜ ਅੱਖੋਂ ਵੇਖੇ ਰਾਇ ਗੁਰੂ ਜੀ ਦਾ ਘਰ ਸਾਹਿਬ ਸ੍ਰੀ ਵਾਹਿਗੁਰੂ ਦੇ ਮੂਰਤ ਸਾਹ ਜੀ ਜੋ ਕਰ ਮਾਪਿਆ ਤੋ ਚੰਨ ਸਰਾਂ ਨੂੰ ਲੱਗ ਪਈ ਹੈ ਤੇ ਮੇਰੇ ਪਿਆਰ ਸਤਿਕਾਰਯੋਗ ਗ੍ਰੰਥੀ ਸਿੰਘਾ ਜੀ ਸਭ ਤੋਂ ਉੱਤਮ ਬੋਲ ਜੀ ਦੇ ਚੜੀਆ ਵਾਂਗੂੰ ਬਾਬਾ ਸਾਹਿਬ ਨੇ ਕੀਤਾ ਆ ਪਰ ਇਹ ਬੜੀ ਬਖੀ ਗੱਲ ਹੈ ਜੀ ਪਾਰਾ ਸਦੇ ਟਾਈਮਸ ਤਿੱਕੋ ਟਿੱਕ ਕੋਮ ਹੈ ਬਾਈ ਜੀ ਉਹਦੇ ਗੁਰੂ ਸਾਹਿਬ ਨੇ ਬੜਾ ਬਤਾ ਆ ਬਹੁਤ ਬਹੁਤ ਚੰਗਾ ਪਰ ਸੰਤੋ ਨੀਂ ਹਰਦਾ ਤੇਰੀ ਮੈਹੀ ਸਤਮ ਕਾ ਨੀਂ ਤੁਸੀਂ ਸਭ ਨੇ ਕਿਹਾ ਮੋਤੇ ਫਰਕੇ ਬੈਠੋ ਸਤ ਕੌਂਥਾ ਰੋਡ ਤੇ ਤੇਹ ਮਗਰੀ ਮਗਰੀ ਹਮਾਰਾ ਤੀਨ ਲੋਕ ਸੋਹੇ ਰੋ ਮਗਰੀ ਕੋਈ ਗੱਲ ਨਹੀਂ ਮਗਰੀ ਮਨੁਮਤ ਕੇ ਇਸ਼ਾਰੂ ਕੇ ਬੰਦਾ ਅੱਜ ਗੁਰੂ ਸਾਹਿਬ ਨੂੰ ਮਗਰੀ ਸੇ ਕਹਿ ਸਕਦਾ ਤਸ ਦਿਨ ਦੇ ਕੋ ਕੈਸੋ ਕੋ ਜੋ ਦਿਨ ਦੇ ਬੱਤਰਾ ਅਬ ਨਹੀ ਕੋ ਤਾਉ ਜੀ ਰਹਿ ਗਈ ਹੋਣਾ ਇਹ ਤਵਾਰ ਅਨਿਸ਼ ਮਗਰੀਆ ਪੂਰੇ ਰਾਜ ਦੇ 10 ਜ਼ਕੀਰ ਨੂੰ ਮੈਨੂੰ ਕ੍ਰਿਸ਼ਨ ਬੰਨਰਾ ਬੰਨਨਾ ਹੈ ਕਿਰਨ ਲਿਖਾਤ ਅਜਾਲੀ ਵੀ ਨਹੀਂ ਹੈ ਕੋਲ ਕਸਮੋਂ ਪਹਿਲੇ ਇਹ ਲੋਕ ਜਿਨ੍ਹਾਂ ਨੇ ਮਾਂ ਤੇ ਅਕੰਧ ਬਣਾਇ ਸੀ ਅੱਜਾ ਬਹੁਤ ਉਡਲ ਨੇ ਵੀ ਕੰਮ ਕਰਦੇ ਬਤਰੀਵਾਰ ਹੋਏ ਤੇਰੇ ਕੋਲ ਕਾਹਲੀ ਲੋਕੀ ਪ੍ਰਾਪਤ ਹੋਏ ਤੇ ਕੋਹ ਮਾਤਾ ਖਰੀਦ ਹੋ ਰਿਹਾ ਹੈ ਸਕਾਇਰ ਵਿੱਚ ਫੜੇ ਹੋਏ ਗੁਆਰੀਆਂ ਤੇ ਭੁਮਾਨ ਜੇ ਹੁਣ ਗੁਰੂ ਦੀ ਅੱਗੇ ਲੱਥੀ ਜਾਏ ਸਭ ਹਰਾਮ ਜੋ ਤੌਰ ਸਾਰੇ ਜਿਸ ਕੋਲ ਨੇ ਅਲੋਪ ਨੂੰ ਵਿਧਾ ਕਰਵਾਉਣਾ ਹੈ ਤੇ ਉਹਨਾਂ ਨੂੰ ਬੋਲਦੇ ਮਸੀਹ ਨੂੰ ਕਹਿੰਦੇ ਨਾ ਰਵੇ ਕਾਹਤੋਂ ਕੋਈ ਕੋਈ ਇਹ ਵੀ ਫਰਜ਼ ਹੋੜ ਕੱਟੇ ਸੀ ਅਸੀਂ ਕਿੱਥੇ ਗਏ ਤੇ ਮੈਂ ਸਾਰਾ ਜੀ ਆ ਜੀ ਬੋਲਦੀ ਕਰਵਾ ਹਾਂਜੀ ਹਾਂਜੀ ਉਹਨੇ ਮਾਰਨਾ ਸੀ ਰੀਜੀ ਦੇ ਪਾਸੋਂ ਮਿਲਿਆ ਨਾ ਅੱਜ ਬੈਠ ਨਹੀਂ ਕੋਲ ਨਾ ਕਿਸੇ ਬਾਈ ਆਪਾਂ ਨਹੀਂ ਸਕਦੇ ਨਾ ਜਲਾਉਣਾ ਸੀਗਾ ਉੱਥੇ ਆਇਆ ਸੀ ਜਿਹੜੀ ਸੱਤੀ ਵੱਲੋਂ ਬਹੁਤ ਸੱਦੀ ਰੋਣ ਤੇ ਕਿਹਾ ਕਿ ਮੈਂ ਹਾਂ ਉਹ ਸਰਸਵਾ ਨੂੰ ਕਰਨ ਦੇਖਿਆ ਵਾਲਾ ਜੀ ਮੈਂ ਹਾਂ ਤੇ ਖੁਦ ਟ੍ਰਾਂਨਕਾ ਉਹ ਬੋਲੀ ਜਾਂਦੀ ਹੁਣ ਮਾਰਨਾ ਚੱਲ ਰਿਹਾ ਜੇ ਦਵਾ ਨਾ ਦਿਵਾਓ ਬਾਈ ਨੂੰ ਸਮਾਈਤਾ ਦੀ ਬਣਾ ਜਾਂ ਮੋੜਾ ਦੇ ਮਾਰਦੇ ਹੋ ਜੁਗਨ ਜੀ ਕੋਲ ਨੇ ਉਹ ਹੀ ਹਾਂ ਜਰਾ ਅੰਦਰ ਜੋ ਕਿ ਹੱਦਕਤ ਨਮਰੋ ਅਗਰ ਕਰਵਾ ਰਹਾ ਹੈ ਹਿੰਦੂ ਵਿਭਾਗ ਹਾਲਾ ਸਿਮਹਾ ਦੀ ਬੁਨੀ ਫਰਨੇ ਜੈ ਵੀ ਉੱਜੋਤ ਬਾਤ ਬਾਤਨ ਬਾਦ ਜਹਾਂ ਕੇ ਬੰਸੇ ਜਿਲ੍ਹਾ ਪ੍ਰਧਾਨ ਬਹੁਤ ਸੁਭਾਈ ਪਾਤੀ ਸੋ ਹੋ ਗੈਂਤੀ ਕਰ ਰਹਾ ਹੈ ਕੋਈ ਹਰ ਕੋਈ ਜੋ ਵੀ ਸੰਭਾਲ ਪਾਏ ਵਾਸ ਸੰਵਾਦ ਜਨਤਾ ਦੀਦ ਕੋ ਸੋਖਣ ਪਾਏ ਹਰ ਕੋਈ ਸੇਂਗੀ ਆਜੀ ਆਣੇ ਦੇ ਵਿੱਚ ਜਿੰਨੇ ਵੀ ਲੋਕ ਸੰਗਤ ਪ੍ਰੀਤ ਦੇ ਵਿੱਚ ਆਪਾਂ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਗੁਰੂ ਜੀ ਤੇ ਸਾਂਝੀ ਕਰੀਏ ਤੇ ਕੋਈ ਵੀ ਰਸਨਾ ਗੰਦੀ ਨਾ ਰਹੇ ਚਾਹਦੇ ਜਿੰਨਾਂ ਦੀ ਜਬਾਨ ਸੁਫਾ ਤੇ ਉਹਨਾਂ ਦੀ ਮਦਾਨ ਸੁਫਾ ਤੇ ਗੱਦਿਕਾ ਬੋਲੀਵਾ ਹੈ ਗੁਰੂ ਜੀ ਦਾ ਸਾਲਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜਾ ਥਾਏ ਕਾਹਦੀ ਮੰਦਪਾ ਗੀਤ ਬਣਾਏ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਕੜੀਏ ਭਾਵੇਂ ਉਹਨਾਂ ਦਾ ਮਾਈ ਲੈ ਲੀਏ ਉਹਨਾਂ ਨੂੰ ਯਾਦ ਹੀ ਕਰਨਗੇ ਤਾਂ ਮੈਨੂੰ ਲੱਗਦਾ ਵੀ ਹਰ ਬੰਦੇ ਦਾ ਫਕਲ ਦੇ ਨਾਲ ਜਿਹੜਾ ਸੈਰਾਉਂ ਚਾਹ ਹੋ ਜਾਂਦਾ ਹੈ ਉਹਨਾਂ ਦੀ ਅਹੋਰੀ ਜੀਵਨ ਸੈਗਰੀ ਸੀ ਸਾਰੀ ਤੇ ਉਹਨਾਂ ਦੀ ਕੁਰਬਾਨੀ ਵੀ ਏਡੀ ਵੱਡੀ ਏ ਮਾafi ਦੋਣਾ ਕਈ ਬੰਦੇ ਉਹਨਾਂ ਨੂੰ ਤਰਪਾਓ ਇੱਕ ਜਾਤ ਦੇ ਨਾਲ ਜਾਂ ਵਰਸ ਦਾ ਲੋਕਾਂ ਨਾਲ ਜੋੜਦੇ ਨੇ ਉਹ ਸਭ ਦੇ ਸਾਹਮਣੇ ਕੀ ਕਹਿੰਦੀ ਸੀ ਜਦੋਂ ਪੰਨੇ ਮਾਤੇ ਦਾ ਅਮਰਦੀ ਸ਼ਾਟਿਆ ਤੇ ਤੋਂ ਬਾਅਦ ਕੋਈ ਯਾਤ ਨਹੀਂ ਕੋਈ ਬਾਤ ਨਹੀਂ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆ ਤੇ ਜੇਰੀ ਉਹਦੀ ਕੁਰਬਾਨੀਆਂ ਸਾਡੇ ਲਈ ਸਭ ਤੋਂ ਉੱਤਮ ਆ ਤੇ ਇਹ ਮਸਲਾ ਸਿਰਫ ਇਹ ਪੰਜਾਬ ਨਾਲ ਜਿਹੜਾ ਮੈਂ ਐਕਲ ਐਲ ਐ ਐ ਗੱਡੀਆਂ ਨੇ ਪਿੰਡ ਦਾ ਇਹ ਗੱਡੀਆਂ ਦੇ ਕੇਂਦਰ ਦਾ ਮਸਲਾ ਨਹੀਂਗਾ ਇਹ ਕਾਲਸਾ ਬੰਦ ਦਾ ਮਤਲਬ ਹੈ ਸਾਦਾ ਸਾਰਿਆਂ ਦਾ ਸੰਗ ਦਾ ਮਤਲਬ ਹੈ ਪੰਥ ਕੋ ਬਾਅਦ ਵੀ ਜਿਹੜੇ ਇਨਸਾਫ ਖਾਂਦੇ ਲੋਕ ਆ ਤੁਹਾਨੂੰ ਖਾਦੇ ਨੇ ਤੇ ਉਹ ਇਥੇ ਪਹੁੰਚ ਰਹੇ ਨੇ ਉਦੋਂ ਤੱਕ ਨਹੀਂ ਢੰਟਾ ਲੱਗੇਗਾ ਜਿੰਨਾ ਵੀ ਸਮਾਂ ਲੱਗੇ ਉਹ ਵੀ ਸਪੈਸ਼ਲ ਇੱਥੇ ਆ ਰਹੇ ਨੇ ਉਹਨਾਂ ਲਈ ਡਿਊਟੀ ਲਾਈ ਸੀ ਵੀ ਪਹਿਲਾਂ ਤੁਸੀਂ ਜਾ ਕੇ ਉੱਥੇ ਜ਼ਰੂਰ ਮੌਜੂਦ ਹੋ ਆਓ ਜੋ ਵੀ ਆ ਰਹੇ ਨੇ ਤੇ ਪਰ ਇਸ ਤੀਰ ਮੈਂ ਜ਼ਰੂਰ ਕਹਿਣੀ ਜਾਊਗਾ ਜੋ ਵੀ ਸੰਗਤੋਂ ਬੇਨਤੀ ਕਰੂੰਗੀ ਹਕਮ ਲਾਉਣ ਦੇ ਤੌਰ ਤੇ ਲਈ ਸੰਗਤ ਨੂੰ ਪਰੇ ਵਿੱਚ ਸਾਰੇ ਜਾਨੇ ਸ਼ਾਮਲ ਹੋ ਜਾਣਗੇ ਤੇ ਜਿਨੇ ਵੀ ਸੰਗਠਨ ਦੇ ਨਾਮ ਤੋਂ ਮੰਨਤ ਲੋਕ ਨੇ ਉਹਨਾਂ ਨੂੰ ਬੇਨਤੀ ਕਰਾਂਗੇ ਵੀ ਸੰਗਤ ਨੂੰ ਪਰੇ ਵਿੱਚ ਇਸ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋ ਜੋ ਵੀ ਵੀਰ ਹਕਮ ਲਾਉਣ ਦੇ ਕੋਈsearchTerm ਤੇ ਕੋਈ ਸੰਸਥਾ ਨਾਲ ਜੁੜ ਕੇ ਲੜਾਂ